ਲੰਮੇ ਸਮੇਂ ਤੋਂ ਪੜ੍ਹਾਈ ਕਰਨ ਗਈ ਬਟਾਲਾ ਦੀ ਧੀ ਜਦ ਪੜ੍ਹਾਈ ਪੂਰੀ ਕਰਕੇ ਵਿਦੇਸ਼ ਤੋਂ ਅਚਾਨਕ ਭਾਰਤ ਵਾਪਸ ਆਈ ਤੇ ਆਪਣੇ ਘਰ ਆਉਂਦੀ ਹੈ, ਤਾਂ ਫਿਰ ਕਿਵੇਂ ਪਰਿਵਾਰ ਆਪਣੀ ਧੀ ਨੂੰ ਗਲ ਲਗਾ ਕੇ ਖੁਸ਼ੀ ਮਨਾ ਰਿਹਾ ਹੈ। ਭਰਾ ਦਾ ਆਪਣੀ ਭੈਣ ਪ੍ਰਤੀ ਪਿਆਰ ਵੇਖ ਕੇ ਇੱਕ ਵਾਰ ਰੂਹ ਖੁਸ਼ ਹੋ ਜਾਵੇਗੀ। ਬੇਟੀ ਕੰਚਨ ਨੇ ਦੱਸਿਆ ਕਿ 3 ਸਾਲ ਪਹਿਲਾਂ ਕੈਨੇਡਾ ਗਈ ਸੀ। ਉਸਦੇ ਬਾਪੂ ਨੂੰ ਥੋੜ੍ਹਾ ਜਿਹਾ ਪਤਾ ਸੀ ਕਿ ਮੈਂ ਵਾਪਸ ਆ ਰਹੀ ਹਾਂ, ਪਰ ਮੈਂ ਭਰਾ ਦੇ ਜਨਮਦਿਨ ਤੇ ਵਾਪਸ ਆਵਾਂਗੀ ਇਹ ਬਿਲਕੁਲ ਵੀ ਨਹੀਂ ਪਤਾ ਸੀ। ਜਦ ਭਰਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਆਪਣੇ ਸਾਹਮਣੇ ਮੈਨੂੰ ਖੜ੍ਹਾ ਦੇਖ ਕੇ ਇੱਕਦਮ ਹੈਰਾਨ ਹੋ ਗਿਆ, ਜਿਸ ਕਰਕੇ ਅਸੀਂ ਦੋਵੇਂ ਭਾਵੁਕ ਹੋ ਗਏ। ਉੱਥੇ ਹੀ ਭਰਾ ਹਿੰਮਤ ਸਿੰਘ ਨੇ ਕਿਹਾ ਕਿ ਮੇਰੀ ਭੈਣ ਨੇ ਮੈਨੂੰ ਦੱਸਿਆ ਨਹੀਂ, ਜਦ ਮੇਰੇ ਸਾਹਮਣੇ ਆ ਕੇ ਖੜ੍ਹੀ ਹੋ ਗਈ ਤਾਂ ਪਹਿਲਾਂ ਮੈਂ ਪਹਿਚਾਨਿਆ ਹੀ ਨਹੀਂ, ਫਿਰ ਇੱਕ ਦੂਸਰੇ ਨੂੰ ਮਿਲ ਕੇ ਅੱਖਾਂ ਭਰ ਆਈਆਂ।
ਨਹੀਂ, ਮੈਨੂੰ ਥੋੜਾ ਥੋੜਾ ਪਤਾ ਸੀ। ਕਿਉਂ ਪਤਾ ਸੀ ਕਿ ਇਹ ਕਹਿੰਦੀ ਸੀ ਕਿ ਮੰਮਾ, ਮੈਂ ਤੁਹਾਡੀ ਸਾਲਗਿਰਾ ਤੇ ਆਉਣਾ ਆ 25 ਤਰੀਕ ਨੂੰ। ਤੇ ਮੇਰੀ ਇੱਕ ਦੋਸਤ ਆ, ਆਪਾਂ ਸ਼ਾਪਿੰਗ ਲਈ ਦੋਨੋਂ ਗਏ ਆ ਤੇ ਉੱਥੇ ਗੱਲ ਚੱਲਦਾ ਚੱਲਦਾ ਕਹਿੰਦੀ, ਪਤਾ ਉਹਨੂੰ ਵੀ ਸੀ, ਮੇਰੀ ਬੇਟੀ ਨੂੰ ਵੀ, ਉਹ ਛੋਟੇ ਬੇਟੇ ਨੇ ਦੱਸਿਆ ਸੀ। ਤੇ ਕਹਿੰਦੀ 25 ਨੂੰ ਤੇ ਤੇਰੀ ਮੈਰਿਜ ਐਨੀਵਰਸਰੀ ਨਹੀਂ ਆ ਤੇ ਤੂੰ ਕਿੱਦਾਂ ਕਹੀ ਜਾਂਦੀ ਕਿ 25 ਨੂੰ ਆਊਗੀ? ਮੈਂ ਕਿਹਾ ਵਾਕਈ, ਮੈਂ ਕਿਹਾ ਆਉਣਾ ਤੇ ਉਹਨੇ 20 ਨੂੰ ਸੀ ਐਨੀਵਰਸਰੀ ਤੇ ਮੇਰੀ 20 ਨੂੰ ਆ ਤੇ 25 ਨੂੰ ਕਹੀ ਜਾ ਰਹੇ। ਕੁਛ ਵੀ ਨਹੀਂ ਸੀ ਮੈਨੂੰ ਪਤਾ। ਉਸ ਤੋਂ ਬਾਅਦ ਇਹਦੇ ਪਾਪਾ ਨੇ ਜਦੋਂ ਮੈਨੂੰ ਫੋਨ ਕੀਤਾ ਕਿ ਇੰਨੇ ਟਾਈਮ ਤੱਕ ਤੁਸੀਂ ਏਅਰਪੋਰਟ ਤੇ ਪਹੁੰਚ ਜਾਓ, ਫਿਰ ਮੈਨੂੰ ਪਤਾ ਲੱਗਾ ਕਿ ਕੰਚਨ ਆ ਰਹੀ ਆ। ਤੇ ਸਭ ਨੂੰ, ਜਿੱਦਾਂ ਇਹਦੇ ਦੋਸਤਾਂ ਨੂੰ, ਹਿੰਮਤ ਦੇ ਦੋਸਤਾਂ ਨੂੰ ਪਤਾ ਸੀ, ਉਹਨਾਂ ਨੇ ਵੀ ਫਿਰ ਮੈਨੂੰ ਪੁੱਛਿਆ ਕਿ ਮੰਮਾ, ਤੁਸੀਂ ਵੀ ਆ ਜਾਓ, ਅਸੀਂ ਚੱਲੇ ਆ। ਮੈਂ ਕਿਹਾ ਤੁਸੀਂ ਚੱਲੇ ਕਿੱਥੇ? ਕਹਿੰਦੇ ਬਸ ਅਸੀਂ ਮੇਲਾ ਵੇਖਣ ਚੱਲੇ ਆ। ਕੋਈ ਸਕੂਟਰੀ ਤੇ ਪਹੁੰਚੇ ਤੇ ਕੋਈ ਗੱਡੀ ਤੇ ਪਹੁੰਚੇ, ਜਿੰਨੇ ਵੀ ਕਿਸੇ ਚੀਜ਼ ਤੇ ਪਹੁੰਚਣਾ ਪਹੁੰਚ ਜਾਓ ਏਅਰਪੋਰਟ ਤੇ। ਅਸੀਂ ਫਿਰ ਦੋਨੋਂ ਮਾਂ ਬੇਟਾ ਆਪਣੀ ਗੱਡੀ ਤੇ ਪਹੁੰਚੇ ਉੱਥੇ ਅੰਮ੍ਰਿਤਸਰ, ਨਾਲ ਮੇਰੀ ਭਤੀਜੀ ਸੀ। ਉਸ ਤੋਂ ਬਾਅਦ ਸਾਰੇ ਘਰ ਨੂੰ ਪਤਾ ਲੱਗ ਗਿਆ, ਬਟ ਹਿੰਮਤ ਨੂੰ ਨਹੀਂ ਸੀ ਪਤਾ ਹੈਗਾ, ਕਿਉਂਕਿ ਹਿੰਮਤ ਦਾ ਬਰਥਡੇ ਸੀ ਤੇ ਬਰਥਡੇ ਨੂੰ ਸਰਪ੍ਰਾਈਜ਼ ਦੇਣਾ ਸੀ ਕੰਚਨ ਨੇ। ਤੇ ਹਮੇਸ਼ਾ ਹਿੰਮਤ ਇੱਕ ਹੀ ਗੱਲ ਕਹਿੰਦਾ ਹੁੰਦਾ ਸੀ ਕਿ ਮੈਨੂੰ ਭੈਣ ਤੋਂ ਕਿਸੇ ਚੀਜ਼ ਦੀ ਲੋੜ ਨਹੀਂ ਆ। ਹਿੰਮਤ ਕਹਿੰਦਾ ਹੁੰਦਾ ਸੀ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਮੇਰੀ ਭੈਣ ਚਾਹੀਦੀ ਆ। ਤੇ ਜੇ ਮੰਮਾ ਮੇਰੇ ਬਰਥਡੇ ਤੇ ਮੈਨੂੰ ਮਿਲ ਜੇ ਤੇ ਬੜੀ ਵਧੀਆ ਗੱਲ। ਹਿੰਮਤ ਦੀਆਂ ਇਹ ਜਿਹੜੀਆਂ ਚੀਜ਼ਾਂ ਸੀ ਮੈਨੂੰ ਬੜਾ ਹਰਟ ਕਰਦੀਆਂ ਸੀ। ਹੈ ਤੇ ਮੈਨੂੰ ਵੀ ਸੀ ਕਿ ਮੇਰੀ ਬੱਚੀ ਆ, ਮੈਨੂੰ ਵੀ ਬੜਾ ਬੜਾ ਚਿਰ ਮੈਂ ਉਹਦੇ ਤੋਂ ਰਹੀ ਆ ਪਰੇਸ਼ਾਨ ਕਿ ਹਾਏ ਪੜ੍ਹਾਈ ਕਰਨ ਗਈ ਆ, ਪਤਾ ਨਹੀਂ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦਾ ਨਹੀਂ ਆ। ਫਿਰ ਮੈਂ ਵੀ ਇਹਦੇ ਕੋਲ ਕੈਨੇਡਾ ਜਾ ਕੇ ਜਦੋਂ ਮੈਂ ਸਾਰਾ ਮਾਹੌਲ ਚਾਲ ਦੇਖਿਆ, ਮੈਨੂੰ ਚੰਗਾ ਲੱਗਾ। ਤੇ ਕੰਚਨ ਨੇ, ਕਿਉਂਕਿ ਅਸੀਂ ਦੋਨੇ ਮੀਆਂ ਬੀਬੀ ਕੰਮਕਾਰ ਵਾਲੇ ਬੰਦੇ ਸੀ, ਸਾਰੇ ਭੈਣ ਭਰਾਵਾਂ ਨੂੰ ਮਿਲਣ ਵਾਲੇ ਸੀ, ਹਰ ਇੱਕ ਪਰਸਨ ਕੋਲ ਜਾਣਾ ਵੀ ਪੈਂਦਾ ਸੀ ਸਾਨੂੰ। ਤੇ ਕੰਚਨ ਨੇ ਮੇਰੇ ਦੋਨਾਂ ਬੇਟਿਆਂ ਨੂੰ ਇੱਕ ਮਾਂ ਬਣ ਕੇ ਸੰਭਾਲਿਆ ਤੇ ਮਾਵਾਂ ਵਾਂਗੂ ਉਹਨੇ ਪਿਆਰ ਦਿੱਤਾ। ਇਸ ਚੀਜ਼ ਤੇ ਮੈਂ ਬੜੀ ਖੁਸ਼ ਹਾਂ ਕਿ ਮੈਨੂੰ ਰੱਬ ਨੇ ਬੜੇ ਹੋਣਹਾਰ ਬੱਚੇ ਦਿੱਤੇ ਆ। ਤੇ ਇਸੇ ਕਾਰਨ ਹੀ ਹਿੰਮਤ ਵੀ ਉਹਨੂੰ ਬਹੁਤ ਮਿਸ ਕਰਦਾ ਸੀ ਤੇ ਪ੍ਰੇਮ ਵੀ ਬਹੁਤ ਮਿਸ ਕਰਦਾ ਹੁੰਦਾ ਸੀ। ਪ੍ਰੇਮ ਤੇ ਕਹਿੰਦਾ ਹੁੰਦਾ ਮੈਨੂੰ ਇੱਕ ਵਾਰੀ ਪਤਾ ਚੱਲੇ ਮੈਂ ਏਅਰਪੋਰਟ ਦੇ ਰਾਵਾਂ ਤੇ ਨਾ ਫੁੱਲ ਹੀ ਫੁੱਲ ਕਰ ਦੇਣੇ ਮੰਮਾ, ਮੈਂ ਜਦੋਂ ਬਾਹਰ ਆਈ ਮੈਂ ਫਲਾਵਰ ਹੀ ਫਲਾਵਰ ਕਰਨੇ ਸਾਰੀ ਸੜਕ ਤੇ। ਪਰ ਸਾਨੂੰ ਇਹਨੇ ਦੱਸਿਆ ਹੀ ਨਹੀਂ ਸੀ ਤੇ ਆਪਾਂ ਉਹ ਕੰਮ ਨਹੀਂ ਕਰ ਸਕੇ।
ਮੈਂ ਸਭ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਜਿਹੜੀ ਚੀਜ਼ ਚਲੀ ਜਾਂਦੀ ਆ ਉਹ ਮੁੜ ਵਾਪਸ ਨਹੀਂ ਆਉਂਦੀ। ਇਸ ਕਰਕੇ ਇੰਨਾ ਕੁ ਪਿਆਰ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ ਕਿ ਪੂਰੀ ਜ਼ਿੰਦਗੀ ਜਦ ਤੱਕ ਸਾਡੇ ਸਾਹ ਚੱਲਦੇ ਨੇ ਉਹ ਯਾਦ ਰਹਿਣ।
ਜਿੱਦਣ ਮੇਰੇ ਨਾਲ ਗੱਲ ਹੁੰਦੀ ਸ਼ਾਮ ਨੂੰ, ਮੇਰਾ ਨੰਬਰ ਇਹਨਾਂ ਕੋਲੋਂ ਕਿਤੇ ਨਿਕਲ ਜਾਂਦਾ ਤੇ ਇਹ ਕਿਸੇ ਕੋਲੋਂ ਨੰਬਰ ਲੈਂਦੇ ਆ ਮੇਰਾ, ਤੇ ਮੈਨੂੰ ਇਹ ਦੱਸਦੇ ਆ ਵੀ ਮੈਂ ਆਉਣਾ ਹੈ। ਤੇ ਮੈਂ ਕਿਹਾ ਵੈਸੇ ਆਉਣਾ ਹੋਣਾ ਵਾ, ਕੋਈ ਗੱਲ ਨਹੀਂ ਹੈ ਨਾ। ਤੇ ਮੈਂ ਕਿਤੇ ਗਈ ਹੁੰਦੀ ਤੇ ਮੈਂ ਇਹਨਾਂ ਨੂੰ ਕਹਿੰਦੀ ਕਿ ਜਦੋਂ ਬਟਾਲਿਓਂ ਤੁਰਨਾ ਮੈਨੂੰ ਫੋਨ ਕਰ ਦਿਓ, ਮੈਂ ਅਜਨਾਲੇ ਗਈ ਹੋਈ ਹਾਂ। ਕਹਿੰਦੇ ਠੀਕ ਹੈ। ਇਹ 7 ਵਜੇ ਮੇਰੇ ਕੋਲ ਪਹੁੰਚਦੇ ਆ ਦੀਦੀ, ਤੇ ਰਾਤ ਨੂੰ 7 ਵਜੇ ਜਦੋਂ ਪਹੁੰਚਦੇ ਆ ਤੇ ਮੈਨੂੰ ਕਹਿੰਦੇ ਚੱਲੀਏ, ਤੇ ਮੈਂ ਕਿਹਾ ਨਹੀਂ, ਮੇਰੇ ਨੂੰਹ ਬੇਟਾ ਜਿਹੜੇ ਕਿਤੇ ਗਏ ਹੋਏ ਆ ਤੇ ਨਹੀਂ ਆਪਾਂ ਜਾਣਾ, ਤੇ ਇੱਥੇ ਰਹਿ ਲੈਂਦੇ ਆ। ਕਹਿੰਦੀ ਨਹੀਂ, ਤੈਨੂੰ ਕੋਈ ਸਰਪ੍ਰਾਈਜ਼ ਦੇਣਾ ਤੇ ਤਿਆਰ ਹੋ ਲਾ। ਮੈਂ ਸੋਚਦੀ ਹਾਂ, ਮੈਨੂੰ ਕੁਝ ਇੱਦਾਂ ਦਾ ਵਰਡ ਜਿਹਾ ਕਹਿੰਦੀ ਕਿ ਤੂੰ ਮੈਨੂੰ ਕੀ ਦੇਣਾ ਆ। ਕਹਿੰਦੀ ਨਹੀਂ ਚੱਲ, ਅਸੀਂ ਰਸਤੇ 'ਚ ਬਰਗਰ ਲੈਂਦੇ ਹਾਂ, ਤੇ ਕਹਿੰਦੀ 5 ਬਰਗਰ ਲੈ ਲਓ। ਮੈਂ ਕਿਹਾ 2 ਬੱਚੇ ਆ ਘਰੇ, 2 ਆਪਾਂ, 5 ਬਰਗਰ ਆਪਾਂ ਕੀ ਕਰਨੇ ਆ, ਆਪਾਂ ਬਰਗਰ ਵੀ 5 ਪੈਕ ਕਰਵਾ ਲੈਂਦੇ ਹਾਂ, ਪਰ ਦੱਸਦੇ ਨਹੀਂ। ਜਦੋਂ ਆਪਾਂ ਗੇਟ 'ਚ ਆਉਂਦੇ ਹਾਂ ਤੇ ਇਹ ਗੇਟ ਖੋਲ੍ਹਦੇ ਆ ਤੇ ਇਹ ਮੈਂ ਵੇਖਦੀ ਹਾਂ ਚਾਰ ਚੁਫੇਰੇ ਵੀ ਕੋਈ ਲੱਗਦਾ ਨਹੀਂ ਆ। ਇਹ ਮੈਨੂੰ ਵੇਖ ਕੇ ਰਸੋਈ 'ਚ ਵੜ ਕੇ ਤੇ ਲੁਕ ਜਾਂਦੀ ਫਰਿੱਜ ਵੱਲੇ। ਜਦੋਂ ਮੈਨੂੰ ਇਹ ਕੋਈ ਕਹਿੰਦਾ ਕਮਰੇ 'ਚ ਜਾ, ਕੋਈ ਕੁਛ ਕਹਿੰਦਾ, ਮੈਂ ਜਾਂਦੀ, ਮੈਨੂੰ ਕੁਛ ਲੱਭਦਾ ਨਹੀਂ। ਇਹ ਮੈਨੂੰ ਪਿੱਛੋਂ ਜੱਫੀ ਪਾ ਲੈਂਦੀ ਤੇ ਮੈਨੂੰ ਬੜਾ ਮਤਲਬ ਹੋਇਆ, ਕਿਉਂਕਿ ਬੱਚਿਆਂ ਦਾ ਪਿਆਰ ਹੁੰਦਾ ਇਸ ਕਰਕੇ।
ਕਹਿੰਦੇ ਸੀ?
ਉਹ ਪਲ ਮੈਂ ਇੱਦਾਂ ਬਿਆਨ ਨਹੀਂ ਕਰ ਸਕਦੀ, ਕਿਉਂਕਿ ਉਹ ਚੀਜ਼ ਬੰਦਾ ਫੀਲ ਕਰਦਾ ਕਿ ਭੈਣ ਭਰਾਵਾਂ 'ਚ ਜੋ ਸਾਡਾ ਪਿਆਰ ਆ, ਉਹ ਮੈਂ ਉੱਦਣ ਹੋਰ ਜ਼ਿਆਦਾ ਫੀਲ ਕੀਤਾ ਕਿ ਦੂਰ ਹੋਣ ਦੇ ਨਾਲ ਵੀ ਬੰਦੇ 'ਚ ਜ਼ਿਆਦਾ ਪਿਆਰ ਵੱਧਦਾ, ਮੈਂ ਇਹ ਸੋਚਦੀ ਹਾਂ। ਤੇ ਜਿੰਨਾ ਚੱਕ ਮੈਂ ਉੱਥੇ ਹੀ, ਮੈਨੂੰ ਐਂ ਲੱਗਦਾ ਕਿ ਸਾਡਾ ਪਿਆਰ ਹੋਰ ਵਧਿਆ ਵਾ, ਤੇ ਉੱਦਣ ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ, ਕਿਸੇ ਨੂੰ ਪਤਾ ਸੀ ਤੁਸੀਂ ਆ ਰਹੇ ਵਾਪਸ ਬਟਾਲੇ?
ਨਹੀਂ, ਬਟਾਲੇ 'ਚ ਆਉਣ ਦਾ ਕਿਸੇ ਨੂੰ ਨਹੀਂ ਪਤਾ ਸੀ। ਬਾਕੀ ਜਦ ਮੈਂ ਕੈਨੇਡਾ ਤੋਂ ਇੰਡੀਆ ਆਉਂਦੀ ਹਾਂ, ਮੇਰੇ ਪਾਪਾ ਨੂੰ ਹਲਕਾ ਫੁਲਕਾ ਪਤਾ ਸੀ, ਜ਼ਿਆਦਾ ਨਹੀਂ।
ਅੱਛਾ, 3 ਸਾਲ ਦਾ ਗੈਪ ਰਿਹਾ ਦੋਨਾਂ ਦੇ ਵਿੱਚ, ਭੈਣ ਭਰਾ ਦੇ ਵਿੱਚ। ਉਹ ਪਲ ਫਿਰ 3 ਸਾਲ ਲਗਾਤਾਰ ਯਾਦਾਂ ਉਸੇ ਤਰੀਕੇ ਨਾਲ ਭਰਾ ਦੀਆਂ ਆਉਂਦੀਆਂ ਹੋਣਗੀਆਂ, ਪਰਿਵਾਰ ਦੀਆਂ।
ਹਾਂਜੀ, ਬਾਕੀ ਅੱਜ ਕੱਲ੍ਹ ਤੇ ਵੀਡੀਓ ਕਾਲ ਆ, ਆਪਾਂ ਟਾਈਮ ਸਾਰੇ ਕੱਢ ਕੇ ਗੱਲ ਜ਼ਰੂਰ ਕਰਦੀ ਸੀ। ਮੈਂ ਕਦੀ ਇੱਕ ਦਿਨ ਵੀ ਇੱਦਾਂ ਦਾ ਨਹੀਂ ਕਿ ਮੈਂ ਘਰ ਕਦੀ ਫੋਨ ਨਾ ਕੀਤਾ ਹੋਵੇ ਜਾਂ ਮੈਂ ਇਹਨਾਂ ਨਾਲ ਗੱਲ ਨਾ ਕੀਤੀ ਹੋਵੇ। ਮੈਂ ਕੈਨੇਡਾ ਸਟੱਡੀ ਕੀਤੀ ਆ ਜਨਰਲ ਆਰਟਸ ਐਂਡ ਸਾਇੰਸ। ਮੇਰਾ ਕਾਲਜ ਹੀ ਸੈਂਟ ਲਾਰੈਂਸ ਕੋਰਨਵਾਲ 'ਚ, ਇਹ ਮੌਂਟਰੀਅਲ ਦੇ ਕੋਲ ਆ, ਛੋਟਾ ਜਿਹਾ ਸ਼ਹਿਰ ਕੋਰਨਵਾਲ। ਤੇ ਮੈਂ ਕਹਿੰਦੀ ਹਾਂ ਕਿ ਹਿਊਮਰ ਜਿਹੜਾ ਵਾ ਇਹ ਬਸ ਵਧੀ ਜਾਂਦਾ ਵਾ, ਨਿਊਜ਼ ਫੇਕ ਨਿਊਜ਼ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਿਆ ਵਾ। ਮੈਂ ਆਹੀ ਕਹਿੰਦੀ ਹਾਂ ਕਿ ਜੇ ਕਿਸੇ ਨੇ ਫੋਰਨ ਜਾਣਾ ਵਾ, ਉਹ ਜਿਹੜੀਆਂ ਚਾਰ ਕੁ ਉਹਨਾਂ ਨੂੰ ਸਿਟੀਜ਼ ਦੇ ਨਾਮ ਪਤਾ ਵਾ, ਪਲੀਜ਼ ਉੱਥੇ ਨਾ ਜਾਓ, ਕਿਉਂਕਿ ਉੱਥੇ ਆਲਰੇਡੀ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣੀ ਵੈਕੈਂਸੀਜ਼ ਫੁੱਲ ਕੀਤੀਆਂ ਵਾ। ਜੇ ਤੁਸੀਂ ਫੋਰਨ ਜਾਣਾ ਵਾ ਤਾਂ ਤੁਸੀਂ ਹੋਰ ਸਿਟੀਜ਼ ਨੂੰ ਲਾਈਕ ਸਰਚ ਕਰੋ, ਉੱਥੇ ਜਾਓ ਕਿ ਤੁਹਾਨੂੰ ਕੰਮ ਵੀ ਮਿਲੇ ਤੇ ਤੁਹਾਡੀ ਸਟੱਡੀ ਵੀ ਵਧੀਆ ਹੋਵੇ।
ਪਹਿਲਾਂ ਕੁਝ ਚਿਰ ਤੇ ਮੈਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਹੋਇਆ ਮੇਰੀਆਂ ਅੱਖਾਂ ਤੇ ਕਿ ਜਦੋਂ ਸਿਸਟਰ ਆਈ, ਮੈਂ ਇੱਕਦਮ ਸ਼ੌਕਡ ਰਹਿ ਗਿਆ ਕਿ ਮੇਰੀ ਭੈਣ ਹੀ ਖੜੀ ਆ ਬਾਹਰ ਗੇਟ ਦੇ ਅੱਗੇ ਆਣ ਕੇ। ਜਦੋਂ ਆ ਕੇ ਪਹਿਲੀ ਵਾਰੀ ਉਹਨੂੰ ਮੈਂ 3 ਸਾਲ ਬਾਅਦ ਫੇਰ ਇੱਕ ਵਾਰੀ ਗਲਵੱਕੜੀ ਪਾਈ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਉਹਦੇ ਨਾਲ ਮੈਂ ਭਾਵੁਕ ਹੋ ਗਿਆ। ਇਹ ਸਾਰੇ ਪਲ ਇੱਕ ਵਾਰੀ ਮੇਰੇ ਦਿਮਾਗ 'ਚ ਵਾਪਿਸ ਆ ਗਏ ਜਦੋਂ ਉਹ ਬਾਹਰ ਜਾਣ ਲੱਗੀ ਸੀ। ਬਾਹਰ ਜਾਣ ਲੱਗੀ ਵੀ ਉਹ ਮੈਨੂੰ ਇੱਦਾਂ ਹੀ ਮਿਲ ਕੇ ਗਈ ਸੀ ਤੇ ਇਹ 3 ਸਾਲ ਮੇਰੇ ਬਹੁਤ ਔਖੇ ਲੰਘੇ, ਕਿਉਂਕਿ ਭੈਣ ਭਰਾਵਾਂ 'ਚ ਚਲੋ ਜਿੱਦਾਂ ਵੀ ਆ, ਹਾਸੇ ਮਜ਼ਾਕ, ਲੜਾਈਆਂ ਛੋਟੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ, ਬਟ ਉਸ ਤੋਂ ਬਾਅਦ ਜਦੋਂ 3 ਸਾਲ ਬਾਅਦ ਮੈਨੂੰ ਫੇਰ ਮਿਲਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਨਹੀਂ, ਮੇਰਾ ਇਹ ਮੰਨਣਾ ਨਹੀਂ ਹੈ, ਕਿਉਂਕਿ ਮੇਰੀ ਲਾਈਫ 'ਚ ਮੇਨਲੀ 2-3 ਜਾਣੇ ਫੀਮੇਲਸ ਹੈਗੀਆਂ ਜਿਹੜੀਆਂ ਮੈਨੂੰ ਕਾਫੀ ਸਪੋਰਟ ਕਰਦੀਆਂ। ਉਹਨਾਂ 'ਚੋਂ ਮੇਰੀ ਭੈਣ ਇੱਕ ਆ ਅਤੇ ਮੇਰੇ ਮੰਮਾ ਵੀ ਨੇ ਅਤੇ ਮੇਰੇ ਹੋਰ ਵੀ ਗੁੱਡ ਰਿਲੇਸ਼ਨਸ ਹੈਗੇ ਨੇ ਮੇਰੇ ਦੋਸਤਾਂ ਨਾਲ, ਮੇਰੇ ਰਿਲੇਟਿਵਸ ਨਾਲ, ਅਤੇ ਮੈਂ ਚਾਹੁੰਦਾ ਕਿ ਸਾਰੇ ਇੱਦਾਂ ਦੇ ਇੱਦਾਂ ਹੀ ਰਹਿਣ, ਵਿਆਹ ਹੋਣ ਤੋਂ ਬਾਅਦ ਵੀ ਅਤੇ ਪਹਿਲਾਂ ਵੀ। ਮੈਂ ਮੇਨਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਜ਼ਰੂਰ ਕੁਛ ਨਾ ਕੁਛ ਸਮਾਂ ਕੱਢੋ, ਭਾਵੇਂ ਕੋਈ ਬਜ਼ੁਰਗ ਆ ਜਾਂ ਕੋਈ ਯੰਗ ਏਜ ਦਾ ਇਨਸਾਨ ਆ, ਕੁਛ ਸਮਾਂ ਕੱਢੋ ਆਪਣਾ, ਜਾਓ। ਫਿਟਨੈਸ ਵੀ ਇੰਪੋਰਟੈਂਟ ਆ। ਮਾਰਨਿੰਗ ਜਾਓ, ਈਵਨਿੰਗ ਜਾਓ, ਆਪਣੇ ਸਰੀਰ ਲਈ ਥੋੜ੍ਹਾ ਜਿਹਾ ਟਾਈਮ ਕੱਢੋ, ਕਿਉਂਕਿ ਘਰੇ ਰਹਿ ਕੇ ਵੀ ਮੇਨਲੀ ਬੰਦਾ ਜਿਹੜਾ ਹੁੰਦਾ ਆ, ਦਿਨੋਂ ਦਿਨ ਲੇਜ਼ੀ, ਆਲਸੀ ਹੋ ਜਾਂਦਾ ਆ ਅਤੇ ਸਰੀਰ ਨੂੰ ਥੋੜ੍ਹਾ ਜਿਹਾ ਹਿੱਲਣਾ ਜੁਲਣਾ ਜ਼ਰੂਰੀ ਆ।